ਤੇ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਮੌਸਮ ਨੇ ਵੀ ਕਰਵਟ ਲਈ ਹੈ। ਸੋ ਪਟਿਆਲਾ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ, ਜਿਸ ਦੀ ਕੀ ਤਸਵੀਰਾਂ ਸਾਹਮਣੇ ਆਈਆਂ ਨੇ। ਕਈ ਇਲਾਕਿਆਂ ਦੇ ਵਿੱਚ ਹਲਕਾ ਮੀਂਹ ਵੀ ਪਿਆ ਤੇ ਪਟਿਆਲਾ ਦੇ ਵਿੱਚ ਵੀ ਹਲਕੀ ਜਿਹੜੀ ਕਿ ਬਾਰਿਸ਼ ਹੈ ਉਹ ਨਜ਼ਰ ਆਈ ਹੈ।
ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਜਿਹੜੀ ਹੈ ਬਰਫ਼ਬਾਰੀ ਹੋ ਰਹੀ ਹੈ, ਉੱਥੇ ਹੀ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਜਿਹੜਾ ਮੌਸਮ ਨੇ ਕਰਵਟ ਬਦਲੀ ਹੈ। ਸੋ ਤਸਵੀਰਾਂ ਅਸੀਂ ਤੁਹਾਨੂੰ ਪਟਿਆਲੇ ਦੀ ਦਿਖਾ ਸਕਦੇ ਹਾਂ ਕਿੱਥੇ ਜਿਹੜੀ ਅੱਜ ਜਿਹੜੀ ਹੈ ਭਾਰੀ ਬਾਰਿਸ਼ ਜਿਹੜੀ ਹੈ, ਤੇਜ਼ ਬਾਰਿਸ਼, ਤੁਹਾਨੂੰ ਤਸਵੀਰਾਂ ਤੁਸੀਂ ਦਿਖਾ ਰਹੇ ਹਾਂ ਪਟਿਆਲੇ ਦੇ ਹੀ ਹਾਂ, ਜਿੱਥੇ ਮੈਦਾਨੀ ਇਲਾਕੇ ਦੇ ਵਿੱਚ ਵੀ ਤੁਸੀਂ ਬਾਰਿਸ਼ ਜਿਹੜੀ ਹੈ ਦੇਖ ਸਕਦੇ ਹੋ। ਸੋ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਅੱਜ ਮੌਸਮ ਨੇ ਜਿਹੜੀ ਹੈ ਕਰਵਟ ਜਿਹੜੀ ਹੈ ਉਹ ਬਦਲੀ ਹੈ, ਜਿੱਥੇ ਮੌਸਮ ਦੇ ਵਿੱਚ ਜਿਹੜਾ ਤਬਦੀਲੀ ਆਈ ਹੈ। ਲੋਕ ਵੀ ਸਾਡੇ ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਾਰਿਸ਼ ਤੋਂ ਬਚਣ ਲਈ ਇੱਕ ਪੁਲ ਦੇ ਜਿਹੜਾ ਸਹਾਰਾ ਲੈ ਕੇ ਖੜੇ ਨੇ। ਗੱਲਬਾਤ ਵੀ ਕਰਾਂਗੇ ਅਸੀਂ ਲੋਕਾਂ ਦੇ ਨਾਲ, ਇਸ ਬਾਰਿਸ਼ ਦਾ ਮਤਲਬ ਕਿ ਕਿੰਨਾ ਕੁ ਫਾਇਦਾ ਔਰ ਕਿੰਨਾ ਕੁ ਨੁਕਸਾਨ ਹੋ ਸਕਦਾ ਹੈ। ਸਾਡੇ ਨਾਲ ਉਹਦੇ ਸਥਾਨੀ ਲੋਕ ਹੈਗੇ ਨੇ। ਸਰ, ਬਾਰਿਸ਼ ਪਹਿਲੀ ਬਾਰਿਸ਼ ਹੈ, ਸਰਦੀ ਦੀ ਪਹਿਲੀ ਬਾਰਿਸ਼ ਹੈ, ਕਿੰਨਾ ਕੁ ਇਹਦਾ ਫਾਇਦਾ ਹੋ ਸਕਦਾ ਔਰ ਕਿੰਨਾ ਕੁ ਨੁਕਸਾਨ?
कुछ तो बीमारियों में भाई इसका फायदा होगा, क्योंकि सूखी ठंड ਪੈ ਰਹੀ थी ਤਾਂ ਕਰਕੇ और फसलों में भी फायदा है।
ਸੋ ਇਹਨਾਂ ਦਾ ਵੀ ਕਹਿਣਾ ਵੀ ਸੁੱਕੀ ਠੰਡ ਤੋਂ ਜਿਹੜੀ ਹੈ ਰਾਹਤ ਮਿਲ ਰਹੀ ਹੈ ਮੈਦਾਨੀ ਇਲਾਕੇ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ। ਲੇਕਿਨ ਦੁਕਾਨਦਾਰਾਂ ਦੀ ਵੀ ਗੱਲ ਕਰਾਂਗੇ, ਦੁਕਾਨਦਾਰ ਵੀ ਸਾਡੇ ਨਾਲ ਹੈਗੇ ਨੇ ਇੱਥੇ, ਗੱਲਬਾਤ ਕਰਦੇ ਆ। ਬਾਰਿਸ਼ ਹੋਈ ਹੈ, ਸਰਦੀ ਦੀ ਪਹਿਲੀ ਬਾਰਿਸ਼ ਹੈ, ਕੰਮਕਾਰ ਤੇ ਵੀ ਲੱਗਦਾ ਅਸਰ ਪੈ ਰਿਹਾ ਇਸ ਦਾ?
हाँ, बहुत बहुत असर पड़ रहा है। काम का तो मंदा है, हर आदमी का काम मंदा है। चाय वाले का, रस वाले का, बिस्कुट वाले का, फल वाले का, सब्जी वाले का, सबका काम अभी ढीला चल रहा है।
तो बारिश से कुछ फायदा दिखता है, नुकसान तो चलो हो ही रहा है कारोबार में, पहली बारिश है सर्दी की।
हाँ, पहली बारिश तो है ही, और कभी बारिश होगा फिर फिर नुकसान हो जाएगा, फिर मौसम कैसा रहेगा उस मौसम पर पर डिपेंड करेगा।
ਬਿਲਕੁਲ, ਕਹਿੰਦੇ ਆ ਵੀ ਲੋਕਾਂ ਦਾ ਕਹਿਣਾ ਬਾਰਿਸ਼ ਦਾ ਸਰੀਰ ਨੂੰ ਜਿਹੜਾ ਫਾਇਦਾ ਜ਼ਰੂਰ ਹੋਏਗਾ, ਬਿਮਾਰੀਆਂ ਜਿਹੜੀਆਂ ਨੇ ਉਹ ਦੂਰ ਹੋਣਗੇ ਇਸ ਬਾਰਿਸ਼ ਦੇ ਨਾਲ, ਸੁੱਕੀ ਠੰਡ ਜਿਹੜੀ ਹੈ ਦੂਰ ਹੋਏਗੀ, ਲੇਕਿਨ ਕਿਤੇ ਨਾ ਕਿਤੇ ਇਸ ਬਾਰਿਸ਼ ਦਾ ਜਿਹੜਾ ਕਾਰੋਬਾਰ ਦੇ ਵੀ ਉੱਤੇ ਫਰਕ ਜਿਹੜਾ ਦਿਖ ਰਿਹਾ। ਪਟਿਆਲਾ ਤੋਂ ਕੈਮਰਾਮੈਨ ਕਰਨ ਦੇ ਨਾਲ ਹਰਿੰਦਰਪਾਲ ਸਿੰਘ, indianews.
ਪੰਜਾਬ ਦੇ ਵਿੱਚ ਕਈ ਥਾਵਾਂ ਤੇ ਬੱਦਲ ਛਾਏ ਹੋਏ ਨੇ। ਸੋ ਪਟਿਆਲਾ ਦੇ ਵਿੱਚ ਵੀ ਜਿਹੜੇ ਕਿ ਬਾਰਿਸ਼ ਹੋਈ ਹੈ, ਜਿੱਥੇ ਕਿ ਲੋਕਾਂ ਦੇ ਵੱਲੋਂ ਵੀ ਕਿਹਾ ਹੈ ਕਿ ਸੁੱਕੀ ਠੰਡ ਦੇ ਨਾਲ ਇਸ ਦੇ ਕਰਕੇ ਕਾਫੀ ਰਾਹਤ ਮਿਲੇ।